The Sunday Show ਦੇ ਇਸ ਆਖਰੀ ਪੜਾਅ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਅਮਰੀਕਾ ਦੇ ਵਿੱਚ ਕਵਾਡ ਸੰਮੇਲਨ ਜਿਹੜਾ ਚੱਲ ਰਿਹਾ ਹੈ, ਉੱਥੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਜਿਹੜੇ ਆ ਉਹ ਸ਼ਰੀਕ ਹੋਏ ਨੇ, ਔਰ ਇਸ ਕਵਾਡ ਸੰਮੇਲਨ ਦਾ ਕੀ ਅਸਰ ਹੋਊਗਾ ਜੀ ਜਿਹੜੀਆਂ ਸਮਾਜ ਨੂੰ ਜਾਂ ਸੰਸਾਰ ਨੂੰ ਇਸ ਵਕਤ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ, ਚੁਣੌਤੀਆਂ ਨੇ, ਉਹਨਾਂ ਨੂੰ ਹੱਲ ਕਰਨ ਦੇ ਵਿੱਚ ਇਹ ਕਾਮਯਾਬ ਹੋਵੇਗਾ ਜੀ ਕਵਾਡ ਸੰਮੇਲਨ?
ਭੰਮ ਸਾਹਿਬ, ਕੁਆਡ ਦਾ ਸਾਨੂੰ ਪਹਿਲਾਂ ਮਤਲਬ ਸਾਰਿਆਂ ਨੂੰ ਸਮਝਣਾ ਪਊਗਾ ਵੀ ਕੁਆਡ ਦਰਅਸਲ ਹੈ ਕੀ ਤੇ ਕਿਉਂ ਬਣਾਇਆ ਗਿਆ।
ਜੀ।
ਕੁਆਡ ਦੇ ਵਿੱਚ ਚਾਰ ਦੇਸ਼ ਆਉਂਦੇ ਨੇ, ਅਮਰੀਕਾ, ਆਸਟ੍ਰੇਲੀਆ, ਜਾਪਾਨ ਤੇ ਇੰਡੀਆ।
ਜੀ।
ਹੁਣ ਜੇ ਇਹਨਾਂ ਦਾ ਤੁਸੀਂ ਭੂਗੋਲਿਕ ਬਣਤਰ ਦੇਖੋ ਤਾਂ ਕੁਆਡ ਜਿਹੜਾ ਸਾਰਾ ਹੈ ਉਹ ਸਾਊਥ ਚਾਈਨਾ ਸੀ ਜਾਂ ਇੰਡੋ ਪੈਸੀਫਿਕ ਦੇ ਵਿੱਚ ਇੱਕ ਗਰੁੱਪਿੰਗ ਬਣਾਈ ਗਈ ਹੈ ਤਾਂ ਕਿ ਜਿਹੜੀ ਫਰੀਡਮ ਆਫ ਨੈਵੀਗੇਸ਼ਨ ਹੈ ਔਨ ਹਾਈ ਸੀਜ਼ ਅਤੇ ਚਾਈਨਾ ਦਾ ਜਿਹੜਾ ਵੱਧਦਾ ਹੋਇਆ ਅਗਰੈਸਿਵ ਤੇ ਇਕਨੋਮਿਕ ਜਿਹੜਾ ਸਟਾਂਸ ਹੈ ਉਸ ਨੂੰ ਕਾਊਂਟਰ ਕੀਤਾ ਜਾ ਸਕੇ।
ਜੀ ਜੀ ਹੂੰ ਹੂੰ ਹੂੰ
ਸੋ ਉਹ ਕੁਆਡ ਕੰਮ ਕਰਨਾ ਚਾਹੁੰਦਾ ਹੈ ਕਿਉਂਕਿ ਜਾਪਾਨ ਹੋਵੇ, ਚਾਹੇ ਭਾਰਤ ਹੋਵੇ, ਚਾਹੇ ਯੂ ਐਸ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਸਾਰੇ ਚੀਨ ਨੂੰ ਇੱਕ ਉੱਭਰਦੀ ਹੋਈ ਇੱਕ ਚੈਲੰਜ ਦੀ ਤਰ੍ਹਾਂ ਦੇਖਦੇ ਨੇ। ਸਾਰੇ ਅੰਗੇਜ ਵੀ ਕਰਦੇ ਨੇ ਚਾਈਨਾ ਦੇ ਨਾਲ, ਚਾਈਨਾ ਦੇ ਨਾਲ ਟ੍ਰੇਡ ਵੀ ਕਰਦੇ ਨੇ, ਪਰ ਚਾਈਨਾ ਦਾ ਜੋ ਸਾਊਥ ਚਾਈਨਾ ਸੀ ਦੇ ਵਿੱਚ ਜਾਂ ਹੋਰ ਜਿਹੜਾ ਇੰਟਰਨੈਸ਼ਨਲ ਰੂਲਸ ਨੂੰ ਵਾਇਲੇਟ ਕਰਨ ਦਾ ਜਿਹੜਾ ਵਤੀਰਾ ਹੈ ਉਸ ਦੇ ਪ੍ਰਤੀ ਚਿੰਤਤ ਵੀ ਰਹਿੰਦੇ ਨੇ।
ਹੂੰ
ਇਸ ਗਰੁੱਪਿੰਗ ਦੇ ਵਿੱਚ ਹੁਣ ਭੰਮ ਸਾਹਿਬ ਜਿਹੜਾ ਕੁਆਡ ਸੰਮੇਲਨ ਅਮਰੀਕਾ ਦੇ ਵਿੱਚ ਹੋ ਰਿਹਾ ਹੈ, ਅਗਲਾ ਕੁਆਡ ਸੰਮੇਲਨ ਹੋ ਸਕਦਾ ਭਾਰਤ ਦੇ ਵਿੱਚ ਹੋਵੇ।
ਜੀ।
ਡੈਲਵੇਅਰ ਦੇ ਵਿੱਚ ਜਿਹੜਾ ਉਹਨਾਂ ਦਾ ਆਪਣਾ ਹੋਮ ਟਾਊਨ ਹੈ ਯੂ ਐਸ ਪ੍ਰੈਜ਼ੀਡੈਂਟ ਦਾ, ਉੱਥੇ ਉਹਨਾਂ ਨੇ ਸਾਰੇ ਲੀਡਰਸ ਨੂੰ ਹੋਸਟ ਕੀਤਾ ਤੇ ਵਨ ਟੂ ਵਨ ਮੀਟਿੰਗਸ ਵੀ ਕੀਤੀਆਂ, ਜਿਸ ਦੇ ਨਾਲ ਇੱਕ ਪਰਸਨਲਾਈਜ਼ਡ ਟੱਚ ਦੇਣ ਦੀ ਪ੍ਰੈਜ਼ੀਡੈਂਟ ਬਾਈਡਨ ਨੇ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਹੁਣ ਭੰਮ ਸਾਹਿਬ, ਇਹ ਜਿਹੜੀ ਰਾਜਨੀਤੀ ਹੈ, ਇੰਟਰਨੈਸ਼ਨਲ ਪੋਲਿਟਿਕਸ ਇਸ ਵੇਲੇ ਯੂਕਰੇਨ ਵਾਰ ਤੇ ਮਿਡਲ ਈਸਟ ਦੇ ਵਿੱਚ ਕਨਫਲਿਕਟ ਦੇ ਕਰਕੇ ਇਹ ਕਾਫੀ ਉਲਝੀ ਹੋਈ।
ਹੂੰ
ਹੁਣ ਭਾਰਤ ਹੈ ਤਾਂ ਕੁਆਡ ਦਾ ਮੈਂਬਰ, ਜਿੱਥੇ ਉਹ ਕੁਆਡ ਦੇ ਵਿੱਚ ਅਮਰੀਕਾ ਦੀ ਤੇ ਨੇਟੋ ਕੰਟਰੀਜ਼ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਉਹ ਭਾਰਤ ਨੂੰ ਉਹ ਆਪਣੇ ਵੱਲ ਲੈ ਕੇ ਆਉਣ ਹੌਲੀ ਹੌਲੀ।
ਹੂੰ
ਪਰ ਦੂਸਰੇ ਪਾਸੇ ਭਾਰਤ ਦੇ ਚਾਈਨਾ ਦੇ ਨਾਲ ਤੇ ਰਸ਼ੀਆ ਦੇ ਨਾਲ ਵੀ, ਚਾਈਨਾ ਦੇ ਨਾਲ ਬਾਰਡਰ ਟੈਂਸ਼ਨ ਚੱਲ ਰਹੀ ਹੈ, ਪਰ ਰਸ਼ੀਆ ਦੇ ਨਾਲ ਸੁਖਾਵੇਂ ਸੰਬੰਧ ਨੇ ਤੇ ਰਸ਼ੀਆ ਦੇ ਨਾਲ ਭਾਰੀ ਮਾਤਰਾ ਦੇ ਵਿੱਚ ਤੇਲ ਭਾਰਤ ਲੈ ਰਿਹਾ ਹੈ, ਜਿਸ ਦੇ ਨਾਲ ਰਸ਼ੀਆ ਨੂੰ ਸੈਂਕਸ਼ਨਸ ਬੀਟ ਕਰਨ ਦੇ ਵਿੱਚ ਮਦਦ ਮਿਲ ਰਹੀ ਹੈ।
ਹੂੰ ਹੂੰ
ਉਸ ਦੇ ਉੱਤੇ ਭਾਰੀ ਇਤਰਾਜ਼ ਨੇਟੋ ਕੰਟਰੀ ਤੇ ਵੈਸਟਰਨ ਮੁਲਕ ਹਮੇਸ਼ਾ ਹੀ ਲਾਉਂਦੇ ਰਹੇ ਨੇ। ਹੁਣ ਇੱਕ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਚਾਈਨਾ ਤੇ ਭਾਰਤ ਨੇ ਲਦਾਖ ਦੇ ਵਿੱਚ ਜਿਹੜਾ ਸਟੈਂਡ ਆਫ ਸੀ ਉਸ ਨੂੰ ਖਤਮ ਕਰਨ ਦੀਆਂ ਗੱਲਾਂ ਤੇ ਸੁਖਾਵੇਂ ਸੰਬੰਧ ਬਣਾਉਣ ਦੀਆਂ ਜਿਹੜੀਆਂ ਗੱਲਾਂ ਉਹ ਸ਼ੁਰੂ ਕਰ ਦਿੱਤੀਆਂ ਨੇ।
ਹੂੰ
ਹੁਣ ਤੁਸੀਂ ਚਾਈਨੀਜ਼ ਐਮਬੈਸਡਰ ਦੇ ਜਿਹੜਾ ਭਾਰਤ ਦੇ ਵਿੱਚ ਹੈ ਉਸ ਦੇ ਬਿਆਨ ਦੇਖੋ ਤਾਂ ਭਾਰਤ ਦੇ ਪ੍ਰਤੀ ਉਹ ਪੋਜ਼ਿਟਿਵ ਬਿਆਨ ਆਉਣੇ ਸ਼ੁਰੂ ਹੋ ਗਏ ਨੇ, ਜਿਸ ਤੋਂ ਲੱਗਦਾ ਹੈ ਕਿ ਚਾਈਨਾ ਤੇ ਭਾਰਤ ਦੇ ਵਿੱਚ ਹੁਣ ਕੁਝ ਆਈਸ ਬ੍ਰੇਕਿੰਗ ਉਹ ਹੋਈ ਹੈ ਜਿਹੜੀ ਕਿ ਕੁਆਡ ਦੇ ਲਈ ਇੱਕ ਬੜੀ ਚੁਣੌਤੀ ਸਾਬਤ ਹੋ ਸਕਦੀ ਹੈ।
ਜੀ, ਹੂੰ
ਜੇ ਭਾਰਤ ਦੇ ਸੰਬੰਧ ਚਾਈਨਾ ਦੇ ਨਾਲ ਹੋਰ ਸੁਧਰ ਜਾਂਦੇ ਹੈ ਤਾਂ ਕੁਆਡ ਜਿਹੜਾ ਕਿ ਚਾਈਨਾ ਨੂੰ ਚੈੱਕ ਕਰਨ ਦੇ ਲਈ ਇੱਕ ਬਣਾਈ ਗਈ ਹੈ ਜਥੇਬੰਦੀ, ਉਸ ਦੇ ਵਿੱਚ ਭਾਰਤ ਦਾ ਕੀ ਰੋਲ ਰਹੂਗਾ,
ਹੂੰ ਹੂੰ ਹੂੰ
ਕਿਸ ਤਰ੍ਹਾਂ ਭਾਰਤ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਵੈਸਟ ਨੂੰ ਕਿਸ ਹੱਦ ਤੱਕ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਰਸ਼ੀਆ ਦੇ ਨਾਲ ਕਨਫਲਿਕਟ ਹੋਇਆ ਤਾਂ ਰਸ਼ੀਆ ਚਾਈਨਾ ਦੇ ਹੋਰ ਨਜ਼ਦੀਕ ਹੋ ਗਿਆ।
ਹੂੰ
ਭਾਰਤ ਦੇ ਨਾਲ ਜਿਸ ਤਰ੍ਹਾਂ ਦੀ ਹੁਣ ਪਿਛਲੇ ਸਾਲ ਤੋਂ ਜਿਹੜੀ ਇੱਕ ਟੈਨਸ਼ਨ ਦਿਖ ਰਹੀ ਹੈ, ਇਹ ਟੈਨਸ਼ਨ ਕਿਤੇ ਭਾਰਤ ਨੂੰ ਚੀਨ ਦੇ ਹੋਰ ਨੇੜੇ ਤਾਂ ਨਹੀਂ ਕਰ ਰਹੀ,
ਹੂੰ
ਇਹ ਸਮਝਣਾ ਚਾਹੀਦਾ
ਬਿਲਕੁਲ,
ਤਾਂ ਕਿ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਬਣਦਾ ਇਤਫਾਕ ਉਹ ਬਣਿਆ ਰਹੇ।
ਹੂੰ
ਹੁਣ ਇਸ ਫੇਰੀ ਦੇ ਉੱਤੇ ਭੰਮ ਸਾਹਿਬ, ਹੁਣ ਪ੍ਰਾਈਮ ਮਿਨਿਸਟਰ ਮੋਦੀ ਇੱਕ ਡਾਇਸਪੋਰਾ ਇਵੈਂਟ ਨੂੰ ਹੁਣ ਜਿਸ ਜਦੋਂ ਅਸੀਂ ਇਸ ਵੇਲੇ ਗੱਲ ਕਰ ਰਹੇ ਹਾਂ ਉੱਥੇ ਨਿਊਯਾਰਕ ਦੇ ਵਿੱਚ ਸੰਬੋਧਨ ਕਰ ਰਹੇ ਨੇ।
ਕਰ ਰਹੇ ਨੇ, ਬਿਲਕੁਲ।
ਦੂਸਰੀ ਗੱਲ ਹੈ ਉੱਥੇ ਇਲੈਕਸ਼ਨਾਂ ਦਾ ਮਾਹੌਲ ਵੀ ਗਰਮ ਹੈ।
ਹੂੰ
ਪਰ ਇੱਕ ਫੈਸਲਾ ਪ੍ਰਧਾਨ ਮੰਤਰੀ ਮੋਦੀ ਨੇ ਚੰਗਾ ਲਿਆ ਕਿ ਉਹ ਸਾਬਕਾ ਰਾਸ਼ਟਰਪਤੀ ਟਰੰਪ ਅਤੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਦੋਨਾਂ ਦੇ ਵਿੱਚੋਂ ਹੀ ਕਿਸੇ ਨੂੰ ਨਹੀਂ ਮਿਲ ਰਹੇ
ਜੀ,
ਕਿਉਂਕਿ ਪਿਛਲੀ ਵਾਰ ਟਰੰਪ ਸਾਹਿਬ ਦੇ ਨਾਲ ਖੜਾ ਹੋ ਕੇ ਮੋਦੀ ਸਾਹਿਬ ਨੇ ਕਹਿ ਦਿੱਤਾ ਸੀ ਕਿ ਅਬ ਕੀ ਬਾਰ ਟਰੰਪ ਸਰਕਾਰ, ਜਿਸ ਦਾ ਮੈਂ ਨਹੀਂ ਸਮਝਦਾ ਕੋਈ ਚੰਗਾ ਇੱਕ ਫੈਸਲਾ ਸੀ ਉਹ ਇਹ ਗੱਲ ਕਹਿਣ ਦਾ, ਕਿਉਂਕਿ ਇਹ ਸਿੱਧੇ ਤੌਰ ਉੱਤੇ ਤੁਸੀਂ ਕਿਸੇ ਦੀ ਦੂਸਰੇ ਮੁਲਕ ਦੀ ਰਾਜਨੀਤੀ ਦੇ ਉੱਤੇ ਇੱਕ ਕਮੈਂਟ ਕਰ ਰਹੇ ਹੋ ਬੀਇੰਗ ਅ ਪ੍ਰਾਈਮ ਮਿਨਿਸਟਰ।
ਹੂੰ ਜੀ ਬਿਲਕੁਲ, ਦਖਲਅੰਦਾਜ਼ੀ ਨਹੀਂ ਕਰ ਸਕਦੇ। ਹਾਲਾਂਕਿ ਹੁਣ ਜਿਹੜੇ ਟਰੰਪ ਹੁਣਾਂ ਨੇ ਇਹ ਦਾਅਵਾ ਕੀਤਾ ਸੀਗਾ ਕਿ ਇੱਥੇ ਆਉਣਗੇ ਤੇ ਅਸੀਂ ਮਿਲਾਂਗੇ ਆਪਸ ਵਿੱਚ
ਜੀ। ਪਰ ਹੁਣ ਖਬਰ ਆ ਰਹੀ ਹੈ ਕਿ ਉਹ ਉਹਨਾਂ ਦੇ ਨਹੀਂ ਹੈਗਾ ਪ੍ਰੋਗਰਾਮ ਦੇ ਵਿੱਚ, ਕਿਉਂਕਿ ਚੰਗੀ ਗੱਲ ਹੈ ਹੁਣ ਉਹ ਫੇਰ ਟਰੰਪ ਸਾਹਿਬ ਦੇ ਮੂਹਰੇ ਹੋ ਕੇ ਪ੍ਰਧਾਨ ਮੰਤਰੀ ਸਾਹਿਬ ਜੇ ਥੋੜੇ ਉਲਾਰ ਹੋ ਗਏ ਤੇ ਉਹਨਾਂ ਨੇ ਦੁਬਾਰਾ ਕਹਿ ਦਿੱਤਾ ਕਿ ਅਬ ਕੀ ਬਾਰ ਟਰੰਪ ਸਰਕਾਰ ਜਾਂ ਅੱਛੇ ਦਿਨ ਆਨੇ ਵਾਲੇ ਹੈ, ਤਾਂ ਫੇਰ ਉਹ ਭਾਰਤ ਦੇ ਲਈ ਡਿਪਲੋਮੈਟਿਕ ਤੌਰ ਦੇ ਉੱਤੇ ਇੱਕ ਵੱਡੀ ਇੱਕ ਸਮੱਸਿਆ ਖੜੀ ਹੋ ਜਾਂਦੀ ਹੈ।
ਹੂੰ ਬਿਲਕੁਲ, ਹਾਂ ਹੂੰ ਹਾਂ ਬਿਲਕੁਲ,
ਭੰਮ ਸਾਹਿਬ
ਹਾਂ। ਅੱਗੇ ਵੀ ਸਮੱਸਿਆਵਾਂ ਦਾ ਕਾਰਨ ਉਹ ਪਹਿਲਾਂ ਵਾਲਾ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ, ਅਬ ਕੀ ਵਾਰ ਅਬ ਕੀ ਵਾਰ ਵਾਲਾ ਟਰੰਪ ਸਰਕਾਰ ਵਾਲਾ ਉਹ ਜਿਹੜਾ ਮਸਲਾ ਉਹ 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 ਕਰ ਗਿਆ, ਬਿਲਕੁਲ ਕਰ ਗਿਆ ਜੀ, ਉਸੇ ਦਾ ਹੀ ਅਸਰ ਜਿਹੜਾ ਹੁਣ ਤੱਕ ਇਹ ਵਿਖਾਈ ਦੇ ਰਿਹਾ ਜੀ।
ਜੀ, ਟਰੰਪ ਉਹ ਬੈਕਫਾਇਰ ਕਰ ਗਿਆ। ਜੀ ਜੀ
ਸੋ ਇਸ ਦੇ ਨਾਲ ਹੀ ਬ੍ਰੇਕ ਸੌਰੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਜੀ, ਤੇ ਤੁਹਾਡਾ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ ਗਿੱਲ ਸਾਹਿਬ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਬਹੁਤ ਸ਼ੁਕਰੀਆ।
ਸੋ ਦੋਸਤੋ, ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ। ਲਵਲੀਨ ਸਿੰਘ ਜੀ ਗਿੱਲ ਤੇ ਮੈਨੂੰ ਬਲਦੇਵ ਸਿੰਘ ਭੰਮ ਨੂੰ ਹੁਣ ਤੁਸੀਂ ਦਿਓ ਇਜਾਜ਼ਤ। ਫਿਰ ਮਿਲਾਂਗੇ ਔਰ ਅਗਲੇ ਪ੍ਰੋਗਰਾਮ ਦੇ ਵਿੱਚ ਔਰ ਕੋਈ ਨਵੇਂ ਵਿਸ਼ੇ, ਕੋਈ ਨਵੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।